ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ, ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਆ। ਤੇ ਐਰਕੀ ਬੜੇ ਦਿਨ ਪਾਤੇ ਜੀ।
ਹੈਰ ਕੀ ਫਿਰ ਹਾਂਜੀ ਮਾਲ ਆਉਂਦਾ, ਵੀਰ ਭਰਾ ਖਲੋਣ ਹੀ ਨਹੀਂ ਜੇ ਦਿੰਦੇ, ਲੈ ਜਾਂਦੇ ਜੀ।
ਠੀਕ ਆ, ਅੱਗੇ ਫਿਰ ਤੁਹਾਡੇ ਨਾਲ ਦੇ ਸਾਥੀ ਯਾਤਰਾ ਤੇ ਗਏ ਸੀ, ਆ ਗਏ ਹੁਣ?
ਹਾਂਜੀ ਵੀਰ, ਹਾਂਜੀ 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 ਹਾਂਜੀ।
ਆਇਓ ਪ੍ਰੇਮ ਸਿੰਘ ਜੀ, ਬੜੀ ਦੂਰ ਖਲੋਤੇ ਜੇ।
ਨਹੀਂ, ਮੈਂ ਨਹੀਂ ਗੱਲਬਾਤ ਕਰ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਕਰ ਆਏ ਜੀ ਯਾਤਰਾ?
ਹਾਂਜੀ ਹਾਂਜੀ।
ਠੀਕ, ਵਾਹਵਾ ਦਿਨ ਲਾਏ ਹਨਾ।
ਹਾਂਜੀ ਹਾਂਜੀ, ਪਰ ਦਿਨ ਤੁਹਾਨੂੰ ਪਤਾ ਹੀ ਹੈ ਫਿਰ ਵਾਇਆ ਦੂਰ ਦਾ ਸੀ।
ਠੀਕ, ਕਿੱਥੇ ਕਿੱਥੇ ਗਏ ਫਿਰ?
ਹਾਂਜੀ, ਹਜ਼ੂਰ ਸਾਹਿਬ ਵੀ ਸਭ ਗੁਰਦੁਆਰੇ ਉਧਰ ਵੇਖ ਵੂਖ ਕਰੀਦੇ।
ਅੱਛਾ, ਉਧਰ ਹਜ਼ੂਰ ਸਾਹਿਬ ਵੱਲ, ਨਾਨਕ ਝੀਰੇ ਸਾਹਿਬ ਵੱਲ ਉਧਰ ਸਾਰਾ ਗਏ।
ਹਾਂਜੀ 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 ਹਾਂਜੀ।
ਠੀਕ ਹੈ, ਤਾਂਹੀਓ ਕਾਫੀ ਦਿਨ ਲੱਗ ਗਏ ਹਨਾ।
ਹਾਂਜੀ, ਉਧਰੋਂ ਫਿਰ ਸਵੇਰੇ ਸਵਖਤੇ ਉੱਠ ਕੇ ਗੱਡੀ ਫੜ ਲਈਦੀ, ਫਿਰ ਰਹੀਦਾ ਸੀ ਸਾਰੇ ਗੁਰਦੁਆਰੇ ਸਾਹਿਬ ਤੋਂ, ਸ਼ਾਮਾਂ ਨੂੰ ਫਿਰ ਆਈਦਾ ਸੀ।
ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂਜੀ।
ਚਲੋ ਇਸ ਤਰ੍ਹਾਂ ਜਾਣਾ ਚਾਹੀਦਾ, ਵਿੱਚ ਦਰਸ਼ਨ ਮੇਲੇ ਕਰਨੇ ਚਾਹੀਦੇ।
ਹਾਂਜੀ, ਜਾਣਾ ਚਾਹੀਦਾ, ਜਾਣਾ ਚਾਹੀਦਾ। ਅਸੀਂ ਤਾਂ ਹਰ ਇੱਕ ਭੈਣ ਭਰਾ ਨੂੰ ਕਹਿੰਦੇ ਆ ਵੀ ਜਾਓ, ਮੱਥਾ ਟੇਕ ਕੇ ਆਓ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ, ਮਾਲਕ ਦੇ ਘਰ ਜਾਣਾ ਚਾਹੀਦਾ। ਕੰਮ ਤੇ ਹਾਂਜੀ ਚੱਲਦੇ ਰਹਿਣੇ ਆ।
ਹਾਂਜੀ ਹਾਂਜੀ।
ਹਾਂਜੀ, ਕੰਮ ਤੇ ਹਾਂਜੀ ਚੱਲਦੇ ਰਹਿਣੇ ਆ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਅੱਜ ਨਿਆਣੇ ਸਕੂਲ ਨਹੀਂ ਗਏ ਅੱਜ?
ਇਹ ਹਾਂਜੀ, ਹਜੇ ਸਕੂਲੇ ਨਾਲ ਛੁੱਟੀਆਂ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਕਰੀਏ ਫਿਰ ਸ਼ੁਰੂ ਹਨਾ। ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ। ਕਿੰਨਵਾਂ?
ਇਹ ਪਹਿਲਣ ਵੀਰ ਜੀ, ਪਹਿਲਣ ਪਲੂਣ ਵੱਛੀ ਆ ਇਹ।
ਅੱਛਾ, ਠੀਕ ਆ।
ਹਾਂਜੀ, ਮਗਰ ਵੀਰ ਜੀ ਇਹਦੇ ਵੱਛਾ ਜਿਹਾ ਬੱਚਾ ਨਾੜੂ ਤੇ ਜੀ ਜੀ।
ਤੇ ਮਗਰ ਕੀ ਜੇ ਇਹਦੇ?
ਹਾਂਜੀ ਹਾਂਜੀ, ਤਾਜ਼ਾ ਆ ਨਾੜੂ ਨਾਲ ਬੱਚੇ ਦਾ ਜੀ।
ਤਾਜ਼ਾ ਹੀ ਆ, ਕੂਲਾ ਹੀ ਆ ਬੱਚਾ ਜਿਹੜਾ ਅਜੇ। ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਛੇ ਦਿਨ ਹੋ ਗਏ ਸੂਈ ਨੂੰ।
ਛੇ ਦਿਨ ਹੋ ਗਏ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਕੋ ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਦੁੱਧ ਅੱਠ ਕਿਲੋ ਪਰ ਸੱਤ ਕਿਲੋ ਕਰਕੇ ਦਾਂਗੇ ਵੀਰ ਜੀ।
ਕਿੰਨਾ ਕੁ ਚਵਾਈ ਜਾਊਗੀ?
ਚਵਾਈ ਜਾਊਗੀ ਕੋਈ ਵੀਰ ਜੀ ਨੌ ਦਸ ਕਿਲੋ।
ਠੀਕ, ਤੋਰ ਦਈਏ ਫਿਰ ਇਹਨੂੰ।
ਹਾਂਜੀ, ਵੱਧ ਵੀ ਚਵਾ ਸਕਦੀ, ਰੰਗ ਬਾਜ ਆ। ਬਾਕੀ ਵੀਰ ਜੀ ਇਹ ਪਤਾ ਕੀ ਚੱਕਰ ਆ, ਮਾੜੀ ਜੀ ਨਾ ਔਲ ਕਰਦੀ ਆ ਥੋੜੀ ਜੀ ਚੋਣ ਲੱਗਿਆ, ਪਹਿਲਣ ਆ ਨਾ।
ਬਾਕੀ ਹਾਂਜੀ, ਠੀਕ ਆ,
ਹਾਂਜੀ, ਪਹਿਲਣ ਤੁਹਾਨੂੰ ਪਤਾ ਥੋੜੀ ਬਹੁਤੀ ਕਰ ਦਿੰਦੀਆਂ ਔਲ।
ਉਹ ਤੇ ਚਲੋ ਸੈੱਟ ਹੋ ਜਾਊਗੀ ਹੈ ਨਾ।
ਹਾਂ ਹਾਂਜੀ, ਹੋ ਜੂਗੀ ਇੱਕ ਅੱਧੇ ਦਿਨ ਚ ਸੈੱਟ। ਜਿਉਂ ਜਿਉਂ ਚਵਾਈ ਤੁਹਾਨੂੰ ਪਤਾ ਹੋਈ ਉਵੇਂ ਸੈੱਟ ਹੋ ਜਾਣਾ ਇਹਨੇ।
ਠੀਕ ਹੈ। ਬਾਕੀ ਪਹਿਲੇ ਨਾ ਕਈ ਵਾਰੀ ਔਲ ਕਰਦੀਆਂ ਹੁੰਦੀਆਂ।
ਬਾਕੀ ਵੀਰ ਜੀ ਕੱਦ ਕੁੱਦ ਤੋਂ ਕੋਈ ਵੀਰ ਅੰਦਾਜ਼ਾ ਲਾ ਲੇ, ਕੱਦ ਮੀਡੀਅਮ ਆ।
ਠੀਕ ਹੈ ਜੀ। ਮੀਡੀਅਮ ਹੀ ਆ, ਬਹੁਤਾ ਉੱਚਾ ਵੀ ਨਹੀਂ ਆ ਤੇ ਬਹੁਤਾ ਛੋਟਾ ਵੀ ਨਹੀਂ, ਪਹਿਲਾਂ ਦੇ ਹਿਸਾਬ ਨਾਲ ਜਿਹੜਾ।
ਹਾਂਜੀ ਹਾਂਜੀ ਹਾਂਜੀ, ਮੀਡੀਅਮ।
ਬਾਕੀ ਹੈਗੀ ਵੀ ਕ੍ਰੋਸ 'ਚ ਤੇ ਕਾਰਾ ਜਿਹਾ ਸਰੀਰ ਆ ਇਹਦਾ।
ਹਾਂਜੀ, ਬਾਕੀ ਵੀਰ ਜੀ ਥਣ ਭਾਂਡਾ ਬਹੁਤ ਸੋਹਣਾ ਲੱਗਾ ਵੀਰ ਜੀ।
ਬਰੀਡ ਬੜੀ।
ਉਸ ਤਰ੍ਹਾਂ ਜਿਹੜਾ ਥਣਾਂ ਦਾ ਸਾਈਜ਼ ਗੈਪ ਜਿਹੜਾ ਠੀਕ ਆ।
ਜਾਤ ਬਰੀਡ ਚ ਤੇ ਵੀਰ ਜੀ ਬਹੁਤ ਆ ਵਸ਼ੀ। ਵਸ਼ੀ ਇਹੋ ਵੀ ਬਸ ਕਿਸੇ ਨੇ ਸਾਂਭੀ ਨਹੀਂ ਆ ਵੀਰ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ ਕੀ ਰੱਖਣਾ ਜੇ?
ਮੁੱਲ ਦਾ ਜਾਇਜ਼ ਹੀ ਕਰਦੀ ਹੈਗੇ।
ਜਾਇਜ਼ ਹੀ ਕਰੀਏ ਕਿ?
ਮੁੱਲ ਤੇ ਵੀਰ ਜੀ ਮਾੜੀ ਜਿਹੀ ਔਲ ਨਾ ਕਰਦੀ ਹੁੰਦੀ ਵਸ਼ੀ, ਤੇ ਵਸ਼ੀ ਪੈਂਤੀ ਹਜ਼ਾਰ ਦੀ, ਹੁਣ ਮੁੱਲ ਕਰਦੇ ਪੰਜੀ ਹਜ਼ਾਰ, ਇੱਕੀ ਦੀ ਦੇ ਦਈਏ।
ਹਾਂਜੀ, ਠੀਕ ਆ। ਪੰਜੀ ਹਜ਼ਾਰ, ਇੱਕੀ ਹਜ਼ਾਰ ਦੀ ਕਰਨਾ ਕੋ ਪ੍ਰੇਮ ਸਿੰਘ ਜੀ ਵਿੱਚ ਮਾਨ ਕੋ ਤੁਸੀਂ ਵੀ ਆਪਣੇ।
ਹਾਂਜੀ,
ਮਾਂ ਤੇ ਪੱਕਾ ਹੀ ਕਰਤਾ ਜੀ ਮੁੰਡੇ ਨੇ।
ਠੀਕ ਆ, ਚਲੋ ਕੋ ਥੋੜਾ ਕੁ ਛੱਡ।
ਹਾਂਜੀ, ਕੋਈ ਨੀ, ਆਊਗਾ ਭੈਣ ਭਰਾ, ਕਰ ਦਾਂਗੇ ਮਾਣ, ਕੋਈ ਗੱਲ ਨਹੀਂ, ਕੋਈ ਨਹੀਂ,
ਠੀਕ ਆ, ਪੂਰੇ ਵੀਹ ਦੀ ਦੇ ਦੋਗੇ?
ਦੇ ਦਾਂਗੇ ਵੀਰ ਜੀ,
ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਦੇ ਦਾਂਗੇ ਵੀਰ ਜੀ ਪੂਰੇ ਵੀਹ ਦੀ। ਬਾਕੀ ਬਾਕੀ ਤੁਹਾਨੂੰ ਪਤਾ ਪਰ ਤੋਕੜਾਂ ਦਾ ਮੁੱਲ ਹੀ ਮੰਗਿਆ।
ਪਰ ਵੇਖੋ
ਹਾਂਜੀ
ਤੁਹਾਨੂੰ ਪਤਾ ਹਜੇ ਵੇਖ ਲਓ ਕੂਲਾ ਬੱਚਾ ਵਾ,
ਚਲੋ ਵੱਛੀ,
ਹਾਂਜੀ
ਕੂਲਾ ਬੱਚਾ ਮੰਨ ਕੇ ਚੱਲੀਏ ਆਪਾਂ ਵੀਰ ਜੀ ਦੋ ਤਿੰਨ ਮਹੀਨੇ ਵਿੱਚ ਚੋਲੀਏ ਨਾ ਤੇ ਤਾਂ ਵੀ ਬੱਚਾ ਬੰਦਾ ਤਾਂ ਠਾਣਾ ਹੁੰਦਾ ਵੀ, ਤਾਂ ਵੀ ਮੈਨੂੰ ਪਤਾ ਵੀਹ ਹਜ਼ਾਰ ਰੁਪਈਆ ਰਮਾਨ ਨਾਲ ਵੱਟ ਲਈਦਾ ਸੂਆ ਪੀ ਕੇ ਵੀ ਹਿਸਾਬ ਨਾਲ।
ਹਾਂਜੀ,
ਬਾਕੀ
ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਥੱਲੇ ਰਾਗ ਭਾਗੀ ਲੱਗਾ, ਉਹ ਜਿੰਨੀ ਜਿੰਨੀ ਉੱਤੋਂ ਵਾਲੀ ਥੱਲੇ ਆ।
ਥੱਲੇ ਵੇਖੋ ਗੁੱਟ ਗੁੱਟ ਤੇ ਥਣ ਲੱਗਾ ਵਸ਼ੀ ਨੂੰ। ਹਾਂਜੀ ਹਾਂਜੀ। ਔਲ ਤਾਂ ਤੁਹਾਨੂੰ ਪਤਾ ਇੱਕ ਅੱਧੇ ਦਿਨ ਦੋ ਦਿਨ ਕਰੂਗੀ, ਹਟ ਜੂਗੀ ਆਪੇ।
ਆਹੋ, ਚਲੋ ਹਫ਼ਤੇ ਤੱਕ ਸੈੱਟ ਹੋ ਜੂਗੀ।
ਹਾਂਜੀ ਹਾਂਜੀ
ਤੇ
ਇਹ ਤਾਂ ਵੀਰ ਜੀ ਹੁਣ ਵੀ ਹੁਣ ਵੀ ਅਸੀਂ ਚੁੰਗੀ ਜਾਈਏ ਨਾ ਤੇ ਜੇਠ ਹਾੜ ਦੇ ਵਿੱਚ ਜਾ ਕੇ ਫਿਰ ਇੰਨੇ ਰੁਪਈਏ ਵੱਟਦੇ ਜਿੰਨੇ ਤੁਹਾਨੂੰ ਕਹਿ ਆ।
ਹਾਂਜੀ,
ਹਾਂਜੀ ਹਾਂਜੀ। ਮਾੜਾ ਮੋਟਾ ਕਰਦੀ ਹੈ, ਉਸ ਤਰ੍ਹਾਂ ਹਟ ਜੂਗੀ ਮਾੜੇ
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਬਹਿਣ ਲੱਗੇ ਵਿੱਚ ਹੀ ਮਾੜੀ ਜੀ ਕਰਦੀ ਹੈ ਜਦੋਂ ਬਹੀਦਾ ਨਾ। ਹਾਂਜੀ।
ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ।
ਇਹ ਠੰਡੀ ਧੀਰੀ ਵਿੱਚ ਜੀ, ਹਾਂਜੀ ਬਹਿ ਜਾਓ ਥੱਲੇ ਵਿੱਚ ਜੀ। ਹਾਂ ਵੇਖੋ ਵੀਰ ਜੀ, ਇਹ ਜੀ ਦੂਜਾ ਸੂਆ ਸੂਈ ਜੀ, ਠੰਡੀ ਧੀਰੀ।
ਇਹਦਾ ਕਿੰਨਵਾਂ ਸੂਆ ਜੇ? ਤੇ ਇਹਦਾ ਕੋ ਦੁੱਧ ਕਿੰਨਾ ਜੇ?
ਇਹਦੇ ਕੋਲ ਵਿੱਚ ਜੀ ਬਾਰਾਂ ਕਿਲੋ ਦੁੱਧ ਹੋਊਗਾ, ਪਰ ਗਿਆਰਾਂ ਕਿਲੋ ਕਰਕੇ ਦਾਂਗੇ ਵੀਰ ਜੀ।
ਬਾਰਾਂ ਲੀਟਰ ਹੈਗਾ। ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀ ਜੀ ਸੂਈ ਨੂੰ ਅੱਜ ਹੋ ਗਏ ਦਸ ਬਾਰਾਂ ਦਿਨ।
ਤੋਰੋ ਹਾਂ ਫਿਰ ਇਹਨੂੰ ਵੀ। ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਆਹ ਵੇਖੋ ਵੀਰ ਜੀ, ਬੰਦੇ ਫਿਰਦੇ ਤੁਹਾਡੇ ਲਾਗੇ, ਤੁਹਾਡੇ ਇੰਤਜ਼ਾਰ ਕਰਦੇ, ਇੱਧਰ ਹੀ ਵੇਖੋ ਨਾ।
ਬਾਕੀ ਆ ਵੀ ਸਾਰੇ ਜਦੋਂ ਛੁੱਟੀ ਹੁੰਦੀ ਆ ਸਾਰੇ ਫਿਰ ਨਿਆਣੇ ਆ ਜਾਂਦੇ ਚੇਚਾ ਵੀਡੀਓ ਚ ਆਉਣ ਲਈ। ਨਿੱਕੇ ਨਿੱਕੇ ਨਿਆਣਿਆਂ ਨੂੰ ਵੀ ਹੁੰਦਾ ਕਿ ਅਸੀਂ ਵੀਡੀਓ ਚ ਆ ਜਾਈਏ।
ਬਾਕੀ ਵੀਰ ਜੀ ਥੋੜੀ ਜਰਸੀ ਕ੍ਰਾਸ ਆ। ਹਾਂਜੀ ਹਾਂਜੀ।
ਠੀਕ ਹੈ ਜੀ।
ਗਰਮੀ ਘੱਟ ਮੰਨੂਗੀ। ਹਾਂ, ਹੁਣ ਬਹੁਤ ਸੋਹਣਾ ਵੀਰ ਜੀ ਲੱਗਾ।
ਬਾਕੀ ਅੱਜ ਮੀਂਹ ਮੂੰਹ ਵੀ ਪੈਣ ਦਿਆ ਵਾ।
ਹਾਂਜੀ ਹਾਂਜੀ। ਜਵਾਬ ਵੀਰ ਜੀ ਬੜਾ। ਬਾਕੀ ਵੀਰ ਜੀ ਜਿੱਥੇ ਵੱਛੀ ਲੱਤ ਰੱਖ ਦਿੰਦੀ ਹੈ ਨਾ ਚੋਣ ਲੱਗਿਆ, ਉੱਥੋਂ ਵੱਛੀ ਲੱਤ ਨਹੀਂ ਜੇ ਪੁੱਟਦੀ ਏ।
ਠੀਕ ਆ, ਚਲੋ ਲੈ ਜਾ ਫਿਰ।
ਹਾਂਜੀ, ਭਾਵੇਂ ਇੱਥੇ ਇੱਥੇ ਇੰਜ ਹੀ ਖਿਲਾਰ ਕੇ ਨਾ ਇੰਜ ਹੀ ਬਹਿ ਜਾਓ, ਇਹਨੇ ਹਿੱਲਣਾ ਨਹੀਂ ਤੇ।
ਠੀਕ ਆ, ਠੀਕ ਆ,
ਆਹ ਵੇਖੋ ਇੰਜ ਹੀ ਇੰਜ ਹੀ ਰੜੇ ਹੀ।
ਠੀਕ ਆ,
ਹਾਂਜੀ, ਰੜੇ ਭਾਵੇਂ ਰੱਸਾ ਸੁੱਟ ਕੇ ਬਹਿ ਜਾਓ, ਆ ਵੇਖੋ।
ਠੀਕ ਆ, ਚਲੋ ਲੈ ਜਾ ਫਿਰ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਆ ਤੇ ਫੈਟ ਵੀ ਇਹਦੀ ਚੰਗੀ ਆਈ ਜਾਣੀ ਆ। ਸੂਈ ਸਵਾਈ ਆ, ਕੋਈ ਵੀਰ ਆਪਣੀ ਦੁੱਧ ਦੀ ਚਵਾਈ ਕਰਕੇ ਲੈ ਜੇ।
ਬਾਕੀ ਵੀਰ ਜੀ ਥਣ ਥੁਣ ਬਹੁਤ ਲੰਮਾ ਤੇ ਮੋਟਾ ਲੱਗਾ। ਬਾਕੀ ਵੀਰ ਜੀ ਇਹ ਨਾ ਜਦੋਂ ਵੱਛੀ ਸੂਈ ਹੈ ਨਾ ਕਿਤੇ, ਇਹ ਬੱਚਾ ਪਿਆ ਰਿਹਾ ਇਹਦਾ ਮਗਰ, ਤੇ ਬੱਚਾ ਗਾਂ ਥੋੜਾ ਜਿਹਾ ਭੁੱਲ ਗਈ ਆ।
ਹਾਂਜੀ, ਠੀਕ ਆ। ਅੱਛਾ, ਬੱਚਾ ਨਹੀਂ ਥੱਲੇ।
ਹਾਂਜੀ, ਬੱਚਾ ਬੱਚਾ ਪੈਣ ਨਹੀਂ ਜੇ ਦਿੰਦੀ ਥੱਲੇ।
ਅੱਛਾ, ਤੇ ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਬੱਚਾ ਹਾਂਜੀ ਹਾਂਜੀ ਬੱਚਾ ਬੱਚਾ ਇਹ ਵੀ ਹਾਂਜੀ ਉਹਦਾ ਲਿਬੜੀ ਆ ਵੇਖ ਲਓ ਮਗਰੋਂ।
ਵੈੜ ਵੇਖੋ ਸਾਰੀ ਲਿਬੜੀ ਜੋ ਉਤਰਾ ਵੀਰ ਜੀ, ਵੈੜ ਉਤਰਾ ਸਾਰੀ ਲਿਬੜੀ। ਇਹ ਨਾ ਕੋਈ ਭੈਣ ਭਰਾ ਕੇ ਐਵੇਂ ਆਖੀ ਜਾਂਦੇ ਆ,
ਹਾਂਜੀ ਹਾਂਜੀ ਹਾਂਜੀ
ਠੀਕ ਆ, ਹਾਂ ਦੇਖ ਸਕਦੇ ਜੀ।
ਪਰ ਵੇਖ ਲਓ ਵੈੜ ਉਦਾਂ ਸਾਰੀ ਲਿਬੜੀ, ਮੈਲਾ ਮਾਰੂਗੀ ਇਹ ਵੈੜ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਹਜੇ ਤੁਹਾਨੂੰ ਪਤਾ ਮੈਲੇ ਮੂਲੇ ਤੇ ਆਊ ਖੁੱਲੂਗੀ।
ਤੇ ਮੁੱਲ ਇਹਦਾ ਛੋਟਾ ਹੀ ਇਹਦਾ ਵੀ।
ਮੁੱਲ ਇਹਦਾ ਜਾਇਜ਼ ਹੀ ਕਰ ਦਈਏ ਕਿ ਛੋਟਾ ਹੀ ਕਰ ਦਈਏ, ਪੈਂਤੀ ਹਜ਼ਾਰ ਦੀ ਨਾ ਦੇ ਦਈਏ।
ਹਾਂਜੀ, ਨਹੀਂ ਪੈਂਤੀ ਹਜ਼ਾਰ ਤੇ ਛੋਟਾ ਮੁੱਲ ਨਹੀਂ ਜੇ।
ਮੈਂ ਕਹਿੰਦਾ ਫਿਰ ਇਕੱਤੀ ਦੀ ਦੇ ਦਈਏ ਪੂਰੇ ਦੀ।
ਤੀਹ ਦੀ
ਤੀਹ ਹਜ਼ਾਰ ਰੁਪਏ ਛੱਡਦਾ, ਉਨੱਤੀ ਦੀ ਦੇ ਦਈਏ ਪੂਰੀ।
ਅੱਛਾ, ਉਨੱਤੀ ਹਜ਼ਾਰ ਦੀ।
ਹਾਂ ਨਾ, ਉਨੱਤੀ ਹਜ਼ਾਰ ਦੀ ਦੇ ਦਾਂਗੇ ਸ਼ਾਇਦ।
ਹਾਂ ਨਾ, ਉਨੱਤੀ ਦੀ ਕੋਈ ਨਹੀਂ ਦੇ ਦਾਂਗੇ।
ਠੀਕ ਹੈ।
ਬਾਕੀ ਵੀਰ ਜੀ ਜਿਹੜਾ ਵੀਰ ਵੀਡੀਓ ਵੇਖਦਾ ਉਹਨੂੰ ਵੀ ਪਤਾ ਵੀ ਵੱਛੀ ਥਣ ਭਾਂਡੇ ਵਾਲੀ ਆ।
ਠੀਕ ਹੈ। ਤੇ ਦੁੱਧ ਗਿਆਰਾਂ ਬਾਰਾਂ ਲੀਟਰ ਮੌਕੇ ਤੇ ਘਰੋਂ ਚਵਾਦਾ।
ਹਾਂਜੀ, ਇਹ ਤਾਂ ਸੁਬਾ ਵੀ ਹਾਂ ਗਿਆਰਾਂ ਲੀਟਰ ਵੀਰ ਜੀ ਘਰੋਂ ਚੋ ਕੇ ਦਾਂਗੇ, ਲੀਟਰ ਮਾਰ ਕੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਹੁਣ ਇੱਕ ਐਂਡ ਤੇ।
ਬਾਕੀ ਵੀਰ ਜੀ ਬੱਚਾ ਨਹੀਂ ਜੇ ਪੈਂਦਾ ਥੱਲੇ, ਬੱਚੇ
ਹਾਂਜੀ
ਠੀਕ ਹੈ।
ਦਾ ਪੂਰਾ ਕਰਦੀ ਪਰ ਥੱਲੇ ਨਹੀਂ ਜੇ ਪੈਣ ਦਿੰਦੀ।
ਹਾਂਜੀ ਹਾਂਜੀ,
ਇਹ ਵੀ ਬੱਚਾ ਕਿਤੇ ਜਦੋਂ ਗਾਂ ਸੂਈ ਆ ਮਗਰ ਹੀ ਪਿਆ ਰਿਹਾ,
ਠੀਕ ਹੈ।
ਵਧੀਆ ਵਧੀਆ ਜੀ, ਵਧੀਆ।
ਗਾਂ ਬੱਚਾ ਭੁੱਲ ਗਈ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ।
ਘਰੇ ਹੀ
ਇਹ ਬੱਚੇ ਤੋਂ ਬਿਨਾਂ ਹੀ ਆ।
ਹਾਂ ਹਾਂਜੀ, ਇਹ ਬੱਚੇ ਤੋਂ ਬਿਨਾਂ ਥਣ ਥੁਣ ਵੇਖੋ ਵੀਰ ਜੀ ਕਿੱਡਾ ਸੋਹਣਾ
ਆ, ਮੀਂਹ ਕਰਕੇ ਨਹੀਂ ਗਏ
ਥਣ ਚੰਗਾ ਲੱਗਾ ਆ।
ਲੱਗਾ। ਹਾਂਜੀ, ਇਹ ਇਹ ਵੀਰ ਜੀ ਚਾਰ
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ।
ਦੰਦ ਵੱਛੀ ਜੀ, ਇਹਦੇ ਕੋਲ ਵੀਰ ਜੀ ਅੱਠ ਕਿਲੋ ਪੱਕਾ ਦੁੱਧ ਹੋਊਗਾ ਇਹਦਾ
ਅੱਛਾ, ਇਹ ਹੈਗਾ ਪੱਕਾ
ਮੱਛੀ ਵੇਖੋ, ਮੱਛੀ
ਮੌਕੇ ਤੇ।
ਦੁੱਧ।
ਆਈ ਬਾਹਰ।
ਹਾਂਜੀ,
ਚਲੋ ਫਿਰ ਲੈ ਜਾਓ।
ਨਹੀਂ ਨਹੀਂ, ਘਰ ਨਹੀਂ ਆਈ, ਕੱਲ ਸੌਦਾ ਕਰਕੇ ਲੇਟ ਹੋ ਗਏ।
ਆਹ ਵੇਖੋ ਵੀਰ ਜੀ, ਚਾਰ ਦੰਦ, ਪਿਓਰ ਚਾਰ ਦੰਦ ਵੱਛੀ ਹੈ ਜੀ। ਆਹ ਵੇਖੋ ਜੀ।
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਆ ਜਿਹੜੀ, ਸਾਈਡ ਵਾਲੇ ਉਤਰਾ ਹੀ ਆ ਜਿਹੜੇ।
ਹੁਣ ਹਰ ਸਾਲ ਹੀ ਜਾਂਦੇ ਆ।
ਬਾਕੀ ਵੀਰ ਜੀ ਕਿਸੇ ਨੇ ਸਿੰਗ ਨਹੀਂ ਦਿਖਾਏ ਵੱਛੀ ਤੇ, ਜਾਤ ਬਰੀਡ ਚ ਬਹੁਤ ਹੈ ਵੱਛੀ।
ਨਿੱਕੇ ਨਿੱਕੇ ਸਿੰਗ ਹੈਗੇ।
ਆ ਵੇਖੋ, ਜਾਤ ਬਰੀਡ ਬਹੁਤ ਹੈ ਵੱਛੀ, ਵੱਛੀ ਦੇ ਕਿਸੇ ਨੇ ਸਿੰਗ ਹੀ ਨਹੀਂ ਵੀਰ ਜੀ ਦਿਖਾਏ।
ਬਾਕੀ ਠੰਡੀ ਧੀਰੀ ਵੀਰ ਜੀ।
ਥੋੜੀ ਕਲਿਆਰੇ ਦੀ ਆ ਉਹੀ ਕਰਦੀ ਹੈ। ਜਵਾਬ ਵੀਰ ਜੀ ਬਹੁਤ ਲੱਗਾ। ਇਹ ਵੀ ਵੱਛੀ ਜਿੱਥੇ ਲੱਤ ਰੱਖ ਦੂਗੀ ਨਾ ਉੱਥੋਂ ਪੁੱਟੂਗੀ ਨਾ ਲੱਤ, ਜੇ ਲੱਤ ਪੁੱਟੂਗੀ ਤਾਂ ਵੱਛੀ ਫ੍ਰੀ ਦੇ ਦਾਂਗੇ।
ਠੀਕ ਆ। ਠੀਕ ਆ।
ਹਾਂਜੀ,
ਇਹ ਵੀ ਕਹਿੰਦੇ ਕਿ ਪੂਰੀ ਠੰਡੀ ਧੀਰੀ ਹੈ ਜਿਹੜੀ।
ਦੋ ਟਾਈਮ ਕੋਈ ਵੀਰ ਤਸੱਲੀ ਆਪਣੀ ਕਰਕੇ ਖੜੇ। ਹਾਂਜੀ,
ਤੇ ਮੁੱਲ ਇਹਦਾ?
ਬਾਕੀ ਵੀਰ ਜੀ ਜਿਹੜੀ ਔਲ ਉਹ ਪਰਲੀ ਵੱਛੀ ਕਰਦੀ ਨਾ, ਆਪਾਂ ਦੱਸਿਆ ਵਾ ਵੀ ਔਲ ਕਰਦੀ ਆ, ਇਹਨੂੰ ਇਹਨੂੰ ਐਂ ਜੀ ਵੀਰ ਜੀ ਰੱਸੀ ਪਾ ਕੇ ਬਹਿ ਜਾਓ, ਇਹ ਲੱਤ ਤੋਂ ਲੱਤ ਨਾ ਪੁੱਟੂਗੀ ਵੱਛੀ ਚੋਣ ਲੱਗਿਆ।
ਹਾਂਜੀ। ਤੇ ਜਿਹੜੀਆਂ ਠੰਡੀਆਂ ਸੀਲ ਆ? ਠੀਕ ਆ। ਠੀਕ ਆ।
ਹਾਂਜੀ, ਵੀਹ ਨਾ ਕਰ ਦਈਏ ਪੂਰਾ ਹੀ,
ਤੇ ਇਹਦਾ ਮੁੱਲ ਨਹੀਂ ਵਿੱਚ ਜਾਇਜ਼ ਕਰ ਦਈਏ।
ਜਾਇਜ਼ ਹੀ ਕਰ ਦਈਏ, ਦੋ ਛੱਡ ਦਈਏ।
ਜਾਇਜ਼ ਹਜ਼ਾਰ ਹੋਰ ਛੱਡ ਦਈਏ।
ਚਲੋ ਸੋਲਾਂ ਦੀ ਮੈਂ ਤਾਂ ਨਾ ਪੂਰੇ ਦੇ ਦਈਏ ਹੁਣ।
ਠੀਕ ਆ।
ਹਾਂਜੀ,
ਤੇ ਪ੍ਰੇਮ ਸਿੰਘ ਜੀ ਨੇ ਕੱਢਣੀ ਕੋਈ ਕਸਰ ਆਪਣੀ?
ਕੋਈ ਨਹੀਂ, ਕੱਢਦਾ ਕਰਦਾ ਜਦੋਂ ਭੈਣ ਭਰਾ ਕੋਈ ਹੋਊ।
ਕੋਈ ਵੀਰ ਭਰਾ ਹੋਊਗਾ ਕੋਈ ਨਹੀਂ, ਮਾਨਤਾ ਵਿੱਚ ਹੀ ਕਰ ਦਾਂਗੇ।
ਬਾਕੀ ਵੱਛੀ ਵੇਖੋ, ਜਾਂਦੀ
ਠੀਕ ਹੈ।
ਬਾਕੀ ਮੁੱਲ ਹੀ ਅੱਜ ਨਿੱਕੇ ਨਿੱਕੇ ਕੀਤੇ ਜੀ।
ਵਰਦੀ ਨਹੀਂ
ਠੀਕ ਹੈ ਜੀ।
ਬਾਕੀ ਵੀਰ ਭਰਾ ਨੇ ਵੀਡੀਓ ਵੇਖ ਹੀ ਲੈਣੀ ਆ ਵੀ ਵੱਛੀਆਂ ਵੀ ਚੰਗੀਆਂ ਤੇ ਮੁੱਲ ਵੀ ਨਿੱਕੇ ਨਿੱਕੇ। ਹੁਣ ਤੁਹਾਨੂੰ ਪਤਾ ਦੰਦਾਂ 'ਚ ਵੱਛੀ ਆ, ਜੇ ਕੰਜ ਵੱਛੀ ਲੈਣ ਚੱਲ ਜੀਏ ਤੇ ਕਿੰਨੇ ਦੀ ਵੱਛੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਪਰ ਐਰਕੀ ਨਹੀਂ ਮੈਂ ਕਹਿੰਦਾ ਵੀ ਐਰਕੀ ਤੇ ਦਸ ਕਿਲੋ ਰਮਾਨ ਨਾਲ ਇਹਨੇ ਵੀਰ ਜੀ ਦੁੱਧ ਚਵਾਈ ਜਾਣਾ।
ਠੀਕ ਹੈ।
ਅਗਲੇ ਸੂਏ ਵੱਛੀ ਮੈਨੂੰ ਹੋਰ ਦਾ ਨਹੀਂ ਪਤਾ ਸੋਲਾਂ ਸਤਾਰਾਂ ਕਿਲੋ ਦੁੱਧ ਕਰੂਗੀ ਜਿੰਨੀ ਜ਼ਿਆਦਾ ਬਰੀਡ 'ਚ।
ਠੀਕ ਹੈ ਜੀ।
ਹਾਂਜੀ, ਇਹ ਵੀ ਸੂਆ ਪੀ ਲਿਆ ਅਗਲੇ ਸੂਏ ਰਮਾਨ ਦੇ ਨਾਲ।
ਠੀਕ ਹੈ ਵੀਰ ਜੀ।
ਕਈ ਵੀਰ ਆਹੀ ਦਿੰਦੇ ਆ ਵੀ ਚੱਲ ਤੋਕੜ ਲੈ ਲਈਏ ਡੰਗਰ ਤੇ ਚੱਲ ਗਾਂ ਵੀ ਰੁਪਈਏ ਦੇ ਜੀ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ।
ਇਹ ਵੀਰ ਜੀ, ਸਿਰਫ ਰੰਗ ਕਾਲਾ ਹੀ ਕਾਲਾ ਵਾ ਇਹਦਾ।
ਹਾਂਜੀ ਹਾਂਜੀ
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਮਰਜ਼ੀ ਨਾਲ ਆਪਣੀ ਪਸੰਦ ਕਰਕੇ ਖੜੇ, ਚੁਆਈ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜਾ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।